ਸਤਿ ਸ਼੍ਰੀ ਅਕਾਲ। ਸਿੱਖ ਲੈ ਰਹਿਣਾ ਰੱਬ ਦੇ ਰੰਗ ਵਿੱਚ, ਨਾ ਕਰ ਤੂੰ ਚਤੁਰਾਈਆਂ, ਸਾਰੀ ਦੁਨੀਆ ਤੇਰੀ ਹੈ ਜੇ ਮਨ ਵਿੱਚ ਚੰਗਿਆਈਆਂ। ਸਤਿ ਸ਼੍ਰੀ ਅਕਾਲ, ਮੈਂ ਦੀਪ, ਤੁਸੀਂ ਵੇਖ ਰਹੇ ਹੋ Motivational with Deep। ਅੱਜ ਆਪਾਂ ਫਿਰ ਤੋਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਆਪਣੇ ਅੱਜ ਦੇ ਟੌਪਿਕ ਦੀ ਗੱਲਬਾਤ ਦਾ ਵਿਸ਼ਾ ਹੈਗੇ ਨੇ ਉਹ ਔਰਤਾਂ ਜਾਂ ਉਹ ਵੀਰ ਜਿਨ੍ਹਾਂ ਦੇ ਤਲਾਕ ਹੋ ਚੁੱਕੇ ਨੇ, ਜੋ ਆਪਣੀ ਜ਼ਿੰਦਗੀ ਤੋਂ ਰੁੱਸ ਚੁੱਕੇ ਨੇ, ਜਾਂ ਜਿਨ੍ਹਾਂ ਨੂੰ ਕੋਈ ਅੱਗੇ ਰਸਤਾ ਨਹੀਂ ਦਿਸਦਾ ਕਿ ਅਸੀਂ ਕੀ ਕਰੀਏ, ਜਾਂ ਜੋ ਆਪਣੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਮੈਨੂੰ ਪੂਰਾ ਯਕੀਨ ਹੈ ਕਿ ਤੁਹਾਨੂੰ ਕੋਈ ਨਾ ਕੋਈ ਰਾਹ ਜ਼ਰੂਰ ਮਿਲੂਗਾ। ਸਭ ਤੋਂ ਪਹਿਲਾਂ ਆਪਾਂ ਭੈਣਾਂ ਦੀ ਗੱਲ ਕਰਾਂਗੇ, ਜਿਨ੍ਹਾਂ ਭੈਣਾਂ ਦੇ ਤਲਾਕ ਹੋ ਚੁੱਕੇ ਨੇ। ਵੇਖੋ ਭੈਣੋ, ਤੁਹਾਡੀ ਜੋ ਜ਼ਿੰਦਗੀ ਪਿੱਛੇ ਸੀ ਉਹ ਬੀਤ ਚੁੱਕੀ ਏ। ਮੈਂ ਨਹੀਂ ਜਾਣਦੀ ਕਿ ਉਹ ਪਿੱਛੇ ਤੁਹਾਡੇ ਨਾਲ ਕੀ ਹੋਇਆ ਹੈ, ਕੀ ਕਾਰਨ ਸੀ, ਕਿਹਦੀ ਗਲਤੀ ਸੀ, ਕਿਹਦੀ ਨਹੀਂ ਸੀ, ਕਿਹਨੇ ਉੱਚਾ ਬੋਲਿਆ ਤੁਹਾਨੂੰ, ਕਿਹਨੇ ਨੀਵਾਂ ਬੋਲਿਆ, ਕੀ ਕੀ ਤੁਸੀਂ ਸਹਿ ਕੇ ਆਏ ਜੇ, ਕਿੰਨਾ ਕਿੰਨਾ ਅਪਮਾਨ ਤੁਸੀਂ ਆਪਣੀ ਝੋਲੀ ਪਵਾ ਕੇ ਆਏ ਸੀ। ਠੀਕ ਹੈ, ਇਸ ਚੀਜ਼ਾਂ ਨੂੰ ਮੈਂ ਨਹੀਂ ਜਾਣਦੀ, ਪਰ ਤੁਹਾਨੂੰ ਇੰਨਾ ਜ਼ਰੂਰ ਕਹਿਣਾ ਚਾਹਾਂਗੀ ਕਿ ਜੇ ਤੁਸੀਂ ਹੁਣ ਤਲਾਕ ਹੋ ਚੁੱਕਿਆ ਹੈ ਤਾਂ ਤੁਸੀਂ ਵਾਪਸ ਉੱਥੇ ਕਦਮ ਨਾ ਪੁੱਟੋ। ਆਪਣੇ ਆਪ ਨੂੰ ਸਹਿਜ 'ਚ ਰੱਖ ਲਓ ਭੈਣੋ, ਅੱਗੇ ਵਧੋ, ਜ਼ਿੰਦਗੀ ਬਹੁਤ ਵੱਡੀ ਏ। ਠੀਕ ਹੈ, ਜੇ ਕਿਸੇ ਨੇ ਤੁਹਾਡੇ ਨਾਲ ਮਾੜਾ ਕੀਤਾ ਵਾ ਤਾਂ ਉਸ ਪਰਮਾਤਮਾ ਦੇ ਲੜ ਲੱਗ ਜਾਓ ਭੈਣੋ, ਭਾਵੇਂ ਉਹ ਵੀਰ ਏ, ਭਾਵੇਂ ਉਹ ਭੈਣ ਏ। ਮੈਂ ਸੱਚੀ ਕਹਿਣ ਡਈ ਹਾਂ, ਪ੍ਰੈਕਟੀਕਲ ਕਰਿਓ। ਤੁਸੀਂ ਸਹਿਜ ਪਾਠ ਰੱਖੋ, ਸਹਿਜ ਪਾਠ ਬਹੁਤ ਵੱਡੀ ਚੀਜ਼ ਜੇ। ਮੂਲ ਮੰਤਰ ਸਾਹਿਬ ਦਾ ਲੜ ਫੜ ਸਕਦੇ ਹੋ, ਗੁਰੂ ਘਰ ਦਾ ਲੜ ਫੜ ਲਓ, ਜਿਸ ਵੀ ਧਰਮ ਦੇ ਵਿੱਚ ਤੁਸੀਂ ਰਿਲੇਟਡ ਹੋ, ਆਪਣੇ ਧਰਮ ਦੇ ਨਾਲ ਜੁੜ ਜਾਓ। ਠੀਕ ਹੈ, ਇਹਦੇ ਵਿੱਚ ਕੀ ਹੋਏਗਾ? ਸਭ ਤੋਂ ਪਹਿਲਾਂ ਤਾਂ ਭੈਣੋ, ਮੈਂ ਤੁਹਾਨੂੰ ਇਹ ਨਹੀਂ ਆਂਹਦੀ ਕਿ ਤੁਸੀਂ ਇੱਕਦਮ ਹੀ ਆਪਣੀ ਲਾਈਫ ਦੇ ਵਿੱਚ ਮੂਵ ਔਨ ਕਰ ਜਾਓ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਸਲਾਹ ਦਊਂਗੀ, ਜੇ ਤੁਹਾਡਾ ਡਿਵੋਰਸ ਹੋ ਚੁੱਕਿਆ, ਤੁਸੀਂ ਬਹੁਤ ਜ਼ਿਆਦਾ ਨਿਰਾਸ਼ ਹੋ, ਤਾਂ ਤੁਸੀਂ ਜਿਹੜੇ ਵੀ ਧਰਮ ਨਾਲ ਰਿਲੇਟਡ ਮੇਰੀ ਗੱਲ ਸੁਣ ਰਹੇ ਹੋ, ਜਿੱਥੋਂ ਵੀ ਸੁਣ ਰਹੇ ਹੋ, ਆਪਣੇ ਧਰਮ ਦੇ ਨਾਲ ਜੁੜ ਜਾਓ, ਆਪਣੇ ਧਰਮ ਦਾ ਪਾਠ ਕਰੋ, ਠੀਕ ਹੈ, ਉਹਦੇ ਨਾਲ ਜੁੜੋ। ਰੈਗੂਲਰ ਬੇਸ 'ਤੇ ਆਪਣੇ ਮੰਦਰ, ਗੁਰਦੁਆਰਾ, ਮਸਜਿਦ ਜਿੱਥੇ ਵੀ ਜਾਂਦੇ ਹੋ ਜਾਓ, ਤੁਹਾਨੂੰ ਸਕੂਨ ਮਿਲੂਗਾ। ਆਪਣੇ ਧਰਮ ਵੱਲ ਥੋੜ੍ਹਾ ਜਿਹਾ ਧਿਆਨ ਦੇਵੋ, ਮਹੀਨਾ ਖੰਡ, 10 ਮਹੀਨੇ, 1000 ਸਾਲ, ਠੀਕ ਹੈ, ਜਿੰਨਾ ਕੁ ਤੁਸੀਂ ਆਪਣਾ ਧਰਮ ਨੂੰ ਟਾਈਮ ਦੇ ਸਕਦੇ ਦੇਵੋ। ਉਹਦੇ ਨਾਲ ਕੀ ਹੋਗਾ? ਤੁਹਾਡਾ ਜਿਹੜਾ ਮਾਈਂਡ ਹੈ ਨਾ, ਉਹ ਸੈਟਅਪ ਹੋ ਜਾਏਗਾ ਭੈਣੋ। ਮਤਲਬ ਤੁਹਾਨੂੰ ਨਾ ਥੋੜ੍ਹਾ ਥੋੜ੍ਹਾ ਕਮਜ਼ੋਰੀਆਂ ਦੇ ਨਾਲ ਲੜਨ ਦੀ ਤਾਕਤ ਮਿਲੇਗੀ। ਇਹ ਕਹਿਣ ਦੀ ਗੱਲ ਨਹੀਂ, ਇਹ ਸੱਚਾਈ ਜੇ। ਮੈਂ ਵੇਖਿਆ ਕਿ ਜਦੋਂ ਆਪਾਂ ਗੁਰੂ ਸਾਹਿਬ ਦੇ ਰਸਤੇ 'ਤੇ ਤੁਰਦੇ ਹਾਂ ਨਾ, ਜਾਂ ਜਦੋਂ ਆਪਾਂ ਧਰਮ ਦੇ ਰਸਤੇ 'ਤੇ ਤੁਰਦੇ ਹਾਂ, ਆਟੋਮੈਟਿਕਲੀ ਨਾ ਆਪਣੇ ਵਿੱਚ ਤਾਕਤ ਬਹੁਤ ਆਉਂਦੀ ਹੈ। ਲੜਾਈਆਂ ਲੜਨ ਦੀ ਬੜੀ ਤਾਕਤ ਆ ਜਾਂਦੀ ਹੈ। ਠੀਕ ਹੈ, ਆਪਾਂ ਨੂੰ ਕੋਈ ਦੁੱਖ ਹੁੰਦਾ, ਦੁੱਖਾਂ ਨਾਲ ਲੜਨ ਦੀ ਬੜੀ ਤਾਕਤ ਆਉਂਦੀ ਜੇ ਉਹਦੇ ਵਿੱਚ। ਪ੍ਰੈਕਟੀਕਲ ਕਰਕੇ ਵੇਖਿਓ। ਬਾਕੀ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੂੰਗੀ ਕਿ ਜੋ ਹੁਣ ਤੁਹਾਡਾ ਤਲਾਕ ਹੋ ਗਿਆ ਵਾ, ਤੁਸੀਂ ਅੱਗੇ ਮੂਵ ਔਨ ਕਰੋ, ਠੀਕ ਹੈ ਨਾ? ਆਪਣੀ ਲਾਈਫ ਜੋ ਤੁਹਾਡੀ ਪਿੱਛੇ ਛੁੱਟ ਗਈ, ਉਹਦੇ ਬਾਰੇ ਸੋਚ ਸੋਚ ਕੇ ਤੁਹਾਡਾ ਉਹਦੇ ਨਾਲ ਕੋਈ ਹੱਲ ਨਹੀਂ ਹੋਣਾ, ਠੀਕ ਹੈ।
ਤੁਸੀਂ ਇਹ ਸੋਚੋ ਕਿ ਚੰਗਾ ਹੋਇਆ ਕਿ ਇਹੋ ਜਿਹੇ ਲੋਕ ਮੇਰੀ ਜ਼ਿੰਦਗੀ ਦੇ ਵਿੱਚੋਂ ਚਲੇ ਗਏ, ਠੀਕ ਹੈ ਨਾ, ਕਿ ਤੁਹਾਨੂੰ ਅੱਗੇ ਜ਼ਿੰਦਗੀ ਜੀਣ ਦਾ ਮੌਕਾ ਮਿਲ ਗਿਆ। ਜੇ ਤੁਸੀਂ ਉੱਥੇ ਹੀ ਰਹਿ ਜਾਂਦੇ, ਇਹੋ ਜਿਹੀ ਦਲਦਲ 'ਚ ਫਸੇ ਰਹਿੰਦੇ, ਕੀ ਪਤਾ ਕੀ ਹੋ ਜਾਣਾ ਸੀ। ਆਪਣੀ ਲਾਈਫ ਨੂੰ ਅੱਗੇ ਮੂਵ ਔਨ ਤੇ ਕਰੋ, ਕੋਸ਼ਿਸ਼ ਤੇ ਕਰੋ। ਐਵੇਂ ਕਿ ਤੁਸੀਂ ਇੱਕ ਇਨਸਾਨ ਦੇ ਲਈ, ਠੀਕ ਹੈ, ਭਾਵੇਂ ਉਹ ਹਸਬੈਂਡ ਦੇ ਲਈ ਤੇ ਭਾਵੇਂ ਉਹ ਵਾਈਫ ਦੇ ਲਈ, ਰੋਂਦੇ ਰਹਿ ਜਾਓਗੇ ਸਾਰੀ ਉਮਰ ਹੁਣ? ਜਿਹਨੂੰ ਕਦਰ ਹੁੰਦੀ ਨਾ ਤੁਹਾਡੀ, ਤਾਂ ਤੁਹਾਨੂੰ ਉਦੋਂ ਹੀ ਨਹੀਂ ਜਾਣ ਦੇਣਾ ਸੀ, ਭਾਵੇਂ ਉਹ ਔਰਤ ਹੈ, ਭਾਵੇਂ ਉਹ ਮਰਦ ਹੈ। ਜਿਹਨੂੰ ਕਦਰ ਹੈ, ਉਹਨੇ ਤੁਹਾਨੂੰ ਉਦੋਂ ਹੀ ਨਹੀਂ ਸੀ ਦੂਰ ਹੋਣ ਦੇਣਾ। ਅਗਰ ਤੁਸੀਂ ਉਹਨਾਂ ਤੋਂ ਦੂਰ ਹੋ ਚੁੱਕੇ ਹੋ ਤਾਂ it means ਉਹ ਤੁਹਾਡੀ ਕਦਰ ਨਹੀਂ ਸੀ ਕਰਦੇ। ਤੇ ਤੁਸੀਂ ਬੇਕਦਰਿਆਂ ਵਾਸਤੇ ਆਪਣੀ ਜ਼ਿੰਦਗੀ ਕਿਉਂ ਰੋਲ ਕੇ ਬੈਠੇ ਹੋਏ ਹੋ? ਕਿਉਂ, ਕਿਹੜੀ ਗੱਲ ਤੋਂ? ਨਹੀਂ ਰੋਣਾ ਚਾਹੀਦਾ। ਜ਼ਿੰਦਗੀ ਬੜੀ ਵੱਡੀ ਏ, ਇੱਕ ਨਹੀਂ ਤਾਂ ਕੀ ਪਤਾ ਤੁਹਾਨੂੰ ਅਗਲਾ ਇਨਸਾਨ ਇਸ ਤੋਂ ਵੀ ਵਧੀਆ ਮਿਲ ਜੇ, ਠੀਕ ਹੈ ਨਾ? ਲਾਈਫ ਨੂੰ ਮੂਵ ਔਨ ਕਰੋ। ਪਰ ਜੇ ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਨੇ ਪਰ ਉਹ ਤਲਾਕ ਹੋ ਚੁੱਕਿਆ, ਤੇ ਤੁਸੀਂ ਆਪਣੇ ਬੱਚਿਆਂ ਲਈ ਜੀਣਾ ਸ਼ੁਰੂ ਕਰੋ। ਘਰ ਬੈਠਿਆਂ ਕੁਛ ਨਹੀਂ ਹੋਣਾ, ਰੋਣ ਦੇ ਨਾਲ ਤੁਹਾਨੂੰ ਕਿਸੇ ਨੇ ਰੋਟੀ ਨਹੀਂ ਦੇ ਕੇ ਜਾਣੀ, ਠੀਕ ਹੈ ਨਾ? ਆਪਣੇ ਬੱਚਿਆਂ ਲਈ ਜੀਓ। ਮਾਂ ਆਪਣੇ ਬੱਚਿਆਂ ਵਾਸਤੇ ਕੁਛ ਵੀ ਕਰ ਸਕਦੀ ਹੁੰਦੀ ਹੈ। ਮਾਂ ਦੇ ਵਿੱਚ ਤਾਂ ਇੰਨੀ ਤਾਕਤ ਹੁੰਦੀ ਹੈ, ਉਹ ਬੜੀਆਂ ਵੱਡੀਆਂ ਵੱਡੀਆਂ ਲੜਾਈਆਂ ਲੜ ਸਕਦੀ ਹੈ। ਤੇ ਤੁਸੀਂ ਇੱਕ ਨਿੱਕੀ ਜਿਹੀ ਚੀਜ਼ ਤੋਂ ਡਰ ਕੇ ਤੇ ਬੈਠ ਗਏ ਜੇ, ਠੀਕ ਹੈ ਨਾ? ਜੇ ਨਹੀਂ ਉਹ ਤੁਹਾਨੂੰ ਐਕਸੈਪਟ ਕਰ ਪਾਏ, ਤੁਸੀਂ ਉਹਨਾਂ ਨੂੰ ਐਕਸੈਪਟ ਕਰ ਪਾਏ, ਛੱਡ ਦਿਓ ਖਹਿੜਾ। ਹੁਣ ਰੋ ਕੇ ਜਾਂ ਸੋਚ ਸੋਚ ਕੇ ਉਹਨਾਂ ਬਾਰੇ ਕੋਈ ਫਾਇਦਾ ਨਹੀਂ ਹੈ। ਮੂਵ ਔਨ ਕਰੋ, ਆਪਣੇ ਕੰਮ ਕਰੋ, ਠੀਕ ਹੈ ਨਾ? ਜ਼ਿੰਦਗੀ ਬਹੁਤ ਵੱਡੀ ਹੈ। ਆਪਣੇ ਬੱਚਿਆਂ ਨੂੰ ਸਕਸੈਸਫੁਲ ਬਣਾਓ। ਕੋਈ ਨਾ ਕੋਈ ਐਵੇਂ ਦਾ ਆਪਣੇ ਆਪ ਨੂੰ ਇੰਨਾ ਬਿਜ਼ੀ ਰੱਖੋ ਕਿ ਤੁਹਾਡਾ ਉਸ ਪਾਸੇ ਧਿਆਨ ਹੀ ਨਾ ਜਾਵੇ, ਠੀਕ ਹੈ? ਵਧੀਆ ਸੋਚੋ, ਕਿਉਂਕਿ ਪਰਮਾਤਮਾ ਦੇ ਘਰ ਦੇਰ ਏ, ਅੰਧੇਰ ਨਹੀਂ ਹੁੰਦਾ। ਟਾਈਮ ਜ਼ਰੂਰ ਲੱਗ ਜਾਂਦਾ ਹੈ। ਜੇ ਤੁਸੀਂ ਆਪਣੀ ਜਗ੍ਹਾ 'ਤੇ ਸੱਚੇ ਹੋ ਨਾ, ਮਹਾਰਾਜ ਉਹਨੂੰ ਘੜੀਸ ਕੇ ਤੁਹਾਡੇ ਕੋਲ ਲੈ ਆਉਣਗੇ, ਠੀਕ ਹੈ ਨਾ? ਜੇ ਤੁਸੀਂ ਆਪਣੀ ਜਗ੍ਹਾ 'ਤੇ ਸੱਚੇ ਹੋ, ਤੁਸੀਂ ਗਲਤ ਨਹੀਂ ਸੀਗੇ, ਠੀਕ ਹੈ, ਮਹਾਰਾਜ ਇਨਸਾਫ ਜ਼ਰੂਰ ਕਰਨਗੇ। ਉਹਨਾਂ ਨੂੰ ਵੀ ਇੱਕ ਦਿਨ ਅਹਿਸਾਸ ਜ਼ਰੂਰ ਹੋਏਗਾ ਕਿ ਉਹਨਾਂ ਨੇ ਕਿੰਨੀ ਗਲਤੀ ਕੀਤੀ ਹੈ, ਠੀਕ ਹੈ? ਸੋ ਡੋਲਿਆ ਨਾ ਕਰੋ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਰੋਇਆ ਨਾ ਕਰੋ, ਉੱਠੋ, ਮੂਵ ਔਨ ਕਰੋ, ਅੱਗੇ ਵਧੋ। ਇਹੀ ਚੀਜ਼ਾਂ ਦਾ ਸਭ ਤੋਂ ਵਧੀਆ ਹੱਲ ਹੈ। ਸਤਿ ਸ਼੍ਰੀ ਅਕਾਲ।